ਵਾਹਿਗੁਰੂ ਜੀ, ਵੀਡੀਓ ਨੂੰ ਧਿਆਨ ਦੇ ਨਾਲ ਦੇਖੋ ਤੇ ਕਿਰਪਾ ਕਰਕੇ ਐਂਡ ਤੱਕ ਦੇਖਣਾ, ਫੇਰ ਹੀ ਫਾਇਦਾ ਹੈ, ਨਹੀਂ ਤੇ ਸਮਝ ਨਹੀਂ ਆਉਣੀ। ਤੇ ਵੀਡੀਓ ਕਮਾਲ ਦੀ ਹੈ। ਆਹ ਛੋਟੀ ਕੁੜੀ ਤੇ ਆਹ ਵੱਡੀ ਕੁੜੀ, ਇਹ ਦੋਵੇਂ ਭੈਣਾਂ ਗਈਆਂ, ਸਕੂਲ ਵੱਲੋਂ ਫੰਕਸ਼ਨ ਸੀ ਤੇ ਉੱਥੇ ਇਹਨਾਂ ਨੇ ਪਾਰਟੀਸਪੇਟ ਕੀਤਾ। ਤੇ ਆਹ ਮੁੰਡੇ ਦੀ ਮਾਂ ਨੇ ਫਿਰ ਸ਼ਾਮ ਨੂੰ ਕਿਹਾ ਵੀ ਭੈਣਾਂ ਦਾ ਫੋਨ ਆਇਆ ਉੱਥੋਂ ਤੇ ਉਹਨਾਂ ਨੂੰ ਲੈ ਕੇ ਆ। ਮਾਸਟਰ ਤੇ ਕਹਿੰਦੇ ਛੱਡ ਜਾਂਦੇ ਆਂ, ਪਰ ਉਹਨਾਂ ਕਿਹਾ ਨਹੀਂ, ਸਾਡਾ ਭਰਾ ਆ ਜਾਵੇਗਾ, ਸਾਨੂੰ ਲੈ ਜਾਵੇਗਾ। ਤੇ ਮੀਂਹ ਕਣੀ ਦਾ ਮੌਕਾ ਸੀ। ਤੇ ਆਹ ਦੇਖੋ ਹੋਇਆ ਕਿ ਇਹ ਮੁੰਡਾ ਗਿਆ ਤੇ ਇਹਨੇ ਆਪਣੀਆਂ ਭੈਣਾਂ ਨੂੰ ਮੋਟਰਸਾਈਕਲ ਤੇ ਬਿਠਾਇਆ ਤੇ ਦੇਖੋ ਚੁੱਪ ਕਰਕੇ ਘਰੇ ਲੈ ਆਇਆ। ਹੁਣ ਹੁੰਦਾ ਕੀ ਹੈ, ਭੈਣਾਂ ਜਿਹੜੀਆਂ ਹੁੰਦੀਆਂ ਨੇ, ਕਈ ਵਾਰੀ ਭੈਣ ਭਰਾਵਾਂ ਦਾ ਪਿਆਰ ਵੇਖੋ, ਲੜਨ ਲੱਗ ਪੈਂਦੀਆਂ ਨੇ ਵੀ ਤੂੰ ਕਿੰਨਾ ਚਿਰ ਹੋ ਗਿਆ ਆਇਆ ਵੀ ਨਹੀਂ, ਕਿੱਥੇ ਰਹਿ ਗਿਆ ਸੀ, ਐਂ ਜਿਉਂ ਤੇ ਲੜਦੀਆਂ ਵੀ ਨੇ ਤੇ ਪਰ ਪਿਆਰ ਵੀ ਸਾਰਿਆਂ ਤੋਂ ਵੱਧ ਭੈਣਾਂ ਭਰਾਵਾਂ ਨੂੰ ਕਰਦੀਆਂ ਨੇ। ਆਹ ਦੇਖੋ, ਆਹ ਵਾਹਿਗੁਰੂ ਨੇ ਕਿਰਪਾ ਕੀਤੀ, ਇਹ ਇਹਨਾਂ ਭੈਣਾਂ ਨੂੰ ਲੈ ਕੇ ਜਦੋਂ ਘਰ ਪਹੁੰਚਿਆ ਤੇ ਇਹਦੀ ਮਾਂ ਜਿਹੜੀ ਹੈ ਉਹ ਹੁਣ ਕੋਠੇ ਤੇ ਵਿਚਾਰੀ ਚੜ੍ਹ ਕੇ ਉਡੀਕਦੀ ਪਈ ਸੀ, ਕਿਉਂਕਿ ਮਾਂ ਜਿਹੜੀ ਹੁੰਦੀ ਹੈ ਉਹਨੂੰ ਫਿਕਰ ਬੜਾ ਹੁੰਦਾ ਹੈ। ਤੇ ਦੇਖਦੀ ਪਈ ਸੀ ਤੇ ਜਦੋਂ ਦੇਖਿਆ ਕਹਿੰਦੀ ਉਹ ਆ ਗਏ ਬੱਚੇ। ਤੇ ਆਹ ਦੇਖੋ ਹੁਣ ਮਾਂ ਦਬਾ ਦਬ ਥੱਲੇ ਗਈ, ਕਿਉਂਕਿ ਮਾਂ ਵਰਗਾ ਇਸ ਦੁਨੀਆ ਤੇ ਕੋਈ ਨਹੀਂ ਹੋ ਸਕਦਾ। ਤੇ ਜਦੋਂ ਆਏ ਤੇ ਆਹ ਦੇਖੋ ਆਪਣੀ ਮਾਂ ਨੂੰ ਇਹਨਾਂ ਨੇ ਜੱਫੀ ਪਾਈ। ਤੇ ਜਦੋਂ ਮਾਂ ਨੇ ਵੇਖਿਆ ਕੁੜੀ ਨੂੰ, ਉਹਨੇ ਕਿਹਾ, "ਵਧੀਆ ਰਿਹਾ ਫੰਕਸ਼ਨ?" ਕਹਿੰਦੀ, "ਵਧੀਆ।" ਤੇ ਮਾਂ ਨੇ ਵੇਖਿਆ, "ਤੇਰੇ ਹੱਥ ਵਿੱਚ ਕੀ ਹੈ?" ਇਹਦੇ ਹੱਥ ਦੇ ਵਿੱਚ ਇੱਕ ਦਿਲ ਵਾਲਾ ਕਾਰਡ ਸੀ ਤੇ ਇੱਕ ਹੋਰ ਕਾਰਡ ਸੀ। ਤੇ ਮਾਂ ਦੇ ਮਨ ਦੇ ਵਿੱਚ ਹੁਣ ਵੇਖੋ ਸ਼ੰਕਾ ਪੈ ਗਈ ਵੀ ਇਹ ਜ਼ਰੂਰ ਇਹਨੂੰ ਕਿਸੇ ਮੁੰਡੇ ਨੇ ਦਿੱਤਾ ਹੈ। ਦੇਖੋ ਹੁਣ ਸਾਰੀਆਂ ਧੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਆਹ ਕੁੜੀਆਂ ਨੇ ਤਾਂ ਮਿਸਾਲ ਹੀ ਕਾਇਮ ਕਰ ਦਿੱਤੀ, ਇਹਨਾਂ ਵਰਗੀਆਂ ਹੋਣ ਧੀਆਂ। ਤੇ ਆਹ ਔਰਤ ਵਾਰ-ਵਾਰ ਪੁੱਛਦੀ ਵੀ ਕਿਹੜੇ ਮੁੰਡੇ ਨੇ ਦਿੱਤਾ ਹੈ, ਕਿੱਥੋਂ ਲਿਆਂਦਾ? ਉਹ ਕਹਿੰਦੀ, "ਨਹੀਂ, ਪਾਪਾ ਨੂੰ ਆ ਲੈਣ ਦੇ, ਫੇਰ ਸਰਪ੍ਰਾਈਜ਼ ਹੈ।" ਇਹ ਮੰਨੀ ਨਹੀਂ ਤੇ ਉਹਨੇ ਸਹੁੰ ਵੀ ਚੱਕ ਲਈ, ਪਰ ਫਿਰ ਵੀ ਨਹੀਂ ਮੰਨੀ। ਤੇ ਇਹ ਔਰਤ, ਹੁਣ ਮਾਵਾਂ ਨੂੰ ਫਿਕਰ ਹੁੰਦਾ, ਇਹ ਨਹੀਂ ਵੀ ਮਾੜੀਆਂ ਹੁੰਦੀਆਂ, ਮਾਵਾਂ ਨੂੰ ਟੈਨਸ਼ਨ ਹੁੰਦੀ ਹੈ ਵੀ ਸਾਡੀਆਂ ਬੱਚੀਆਂ ਜਿਹੜੀਆਂ ਨੇ ਇਹ ਜਵਾਨ ਹੁੰਦੀਆਂ ਜਾਂਦੀਆਂ ਨੇ, ਕਿਤੇ ਕੋਈ ਗਲਤ ਨਾ ਕਰ ਬਹਿਣ। ਤੇ ਹੋਇਆ ਕੀ, ਆਹ ਬੰਦਾ ਜਦੋਂ ਇਹਨਾਂ ਦਾ ਪਿਓ ਘਰੇ ਵਾਪਸ ਆਇਆ, ਛੋਟੀ ਕੁੜੀ ਨੂੰ ਮਿਲਿਆ। ਦੇਖੋ, ਬੱਚਿਆਂ ਨੂੰ ਜੱਫੀ ਪਾ ਕੇ ਪਿਓ ਦਾ ਹਿਰਦਾ ਗਦਗਦ ਹੋ ਜਾਂਦਾ ਹੈ। ਦੁਨੀਆ ਦਾ ਪੈਸਾ ਧੇਲਾ ਇੱਕ ਤਰਫ ਤੇ ਬੱਚਿਆਂ ਨੂੰ ਗਲਵੱਕੜੀ ਲੈਣੀ, ਇਹ ਆਨੰਦ ਜਿਹੜਾ ਇੱਕ ਤਰਫ ਹੈ। ਇਹ ਔਰਤ ਨੇ ਦੱਸਿਆ ਵੀ ਕੁੜੀਆਂ ਵਧੀਆ ਪਾਰਟੀਸਪੇਟ ਕਰਕੇ ਆਈਆਂ ਨੇ, ਪਰ ਵੱਡੀ ਕੁੜੀ ਜਿਹੜੀ ਹੈ ਉਹ ਕਾਰਡ ਜਿਹਾ ਚੱਕੀ ਫਿਰਦੀ ਹੈ ਤੇ ਦਿਲ ਜਿਹਾ ਚੱਕੀ ਫਿਰਦੀ ਹੈ, ਜਿਹੜੇ ਅੱਜ ਕੱਲ੍ਹ ਵੈਲੈਂਟਾਈਨ ਤੇ ਲੋਕ ਇੱਕ ਦੂਜੇ ਨੂੰ ਦਿੰਦੇ ਨੇ। ਤੇ ਹੋ ਨਾ ਸਕੇ ਤੇ ਇਹਨੇ ਕਿਤੇ ਕੋਈ ਗਲਤ ਕਰਮ ਤਾਂ ਨਹੀਂ, ਕਿਸੇ ਮੁੰਡੇ ਤੋਂ ਤਾਂ ਨਹੀਂ ਲਿਆ। ਤੇ ਇਹਦਾ ਬਾਪੂ ਸਿਆਣਾ ਸੀ, ਉਹ ਕਹਿੰਦਾ, ਬੱਚੇ ਆਪਣੇ ਜਵਾਨ ਹੋ ਚੁੱਕੇ ਨੇ, ਪਹਿਲਾਂ ਉਹਨਾਂ ਦੀ ਗੱਲ ਜਾਣਨੀ ਹੁੰਦੀ ਹੈ, ਫਿਰ ਗੱਲ ਕਰਨੀ ਹੈ, ਆਪਾਂ ਉਹਨਾਂ ਨਾਲ ਗੁੱਸਾ ਨਹੀਂ ਕਰ ਸਕਦੇ। ਛੋਟੀ ਬੱਚੀ ਦੇ ਕੋਲ ਬੜੇ ਪਿਆਰ ਨਾਲ ਗੱਲ ਕਰਦੇ ਹੋਏ ਪਿਓ ਨੇ ਪੁੱਛਿਆ, "ਪੁੱਤ, ਇਹ ਕਿੱਥੋਂ ਲਿਆਂਦਾ?" ਫਿਰ ਬੇਟੀ ਨੇ ਦੱਸਿਆ ਵੀ ਇਹ ਅਸੀਂ ਉੱਥੇ ਦੁਕਾਨਾਂ ਲੱਗੀਆਂ ਸੀ, ਤੁਹਾਡੇ ਵਾਸਤੇ ਖਰੀਦਿਆ, ਮੰਮੀ ਪਾਪਾ ਵਾਸਤੇ, ਕਿਉਂਕਿ ਅਸੀਂ ਦੁਨੀਆ ਤੇ ਸਭ ਤੋਂ ਜ਼ਿਆਦਾ ਆਪਣੇ ਮੰਮੀ ਪਾਪਾ ਨੂੰ ਪਿਆਰ ਕਰਦੀਆਂ, ਤੁਹਾਡੇ ਵਾਸਤੇ ਗਿਫਟ ਹੈ। ਤੇ ਫਿਰ ਮਾਂ ਦਾ ਵੇਖੋ ਰੋਣ ਨਿਕਲ ਗਿਆ ਵੀ ਦੇਖੋ ਮਾਂ ਨੇ ਕਿਵੇਂ ਗਲਤ ਸੋਚ ਲਿਆ। ਤੇ ਇਹਨਾਂ ਨੇ ਕਿਹਾ ਵੀ ਸਾਰੀਆਂ ਕੁੜੀਆਂ ਗਲਤ ਨਹੀਂ ਹੁੰਦੀਆਂ ਗੀਆਂ, ਸਾਨੂੰ ਨਹੀਂ, ਲੋਕ ਜੋ ਮਰਜ਼ੀ ਭੌਂਕੀ ਜਾਣ, ਭੌਂਕੀ ਜਾਣ, ਕੋਈ ਫਰਕ ਨਹੀਂ ਪੈਂਦਾ ਸਾਨੂੰ, ਪਰ ਅਸੀਂ ਸਭ ਤੋਂ ਜ਼ਿਆਦਾ ਆਪਣੇ ਮਾਂ-ਬਾਪ ਨਾਲ ਪਿਆਰ ਕਰਦੀਆਂ, ਕਿਉਂਕਿ ਸਾਡਾ ਮਾਂ-ਬਾਪ ਵੀ ਸਾਨੂੰ ਉਸ ਤੋਂ ਜ਼ਿਆਦਾ ਪਿਆਰ ਕਰਦਾ ਹੈ। ਤੇ ਆਹ ਦੇਖੋ, ਜਦੋਂ ਇਹਨਾਂ ਨੂੰ ਮਿਲਿਆ ਕਾਰਡ ਕੂਡ, ਦਿਲ ਦੁਲ, ਤੇ ਬੰਦੇ ਨੇ ਕਿਹਾ ਵੀ ਤੂੰ ਐਵੇਂ ਪੁੱਠਾ ਸੋਚਦੀ ਸੀ, ਸਾਰੇ ਬੱਚੇ ਇੱਕੋ ਜਿਹੇ ਨਹੀਂ ਹੁੰਦੇ, ਇਹਨਾਂ 'ਚ ਖੂਨ ਹੈ ਆਪਣਾ, ਐਡੀ ਛੇਤੀ ਕੋਈ ਗਲਤ ਕਰਮ ਨਹੀਂ ਹੁੰਦਾ। ਤੇ ਵਾਹਿਗੁਰੂ ਕਿਰਪਾ ਕਰੇ, ਬੱਚਿਆਂ ਤੇ ਸ਼ੱਕ ਨਹੀਂ ਕਰਨਾ ਚਾਹੀਦਾ। ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਕਰੋ ਜੀ।